ਦੁਬਾਰਾ ਫੇਰ ਬਾਈ ਯਾਦਵਿੰਦਰ ਸਿੰਘ ਘੁਮਾਣ, ਬਾਈ ਮੌਂਟੀ ਗੱਗੜਪੁਰ ਨੇ ਘੋੜਿਆਂ 'ਚ ਵਾਪਸੀ ਕਰ ਲਈ ਆ। ਜੋਰਾਵਰ ਦਿਲਬਾਗ ਰਣੀਆਂ ਦਾ ਪੁੱਤ ਬਾਈ ਲੈ ਕੇ ਆਇਆ। ਅੱਜ ਤੁਹਾਨੂੰ ਘੁਮਾਣ ਸਟੱਡ ਫਾਰਮ, ਪਿੰਡ ਗੱਗੜਪੁਰ, ਜ਼ਿਲ੍ਹਾ ਸੰਗਰੂਰ ਦਾ ਬਹੁਤ ਹੀ ਚੋਟੀ ਦਾ ਫਾਰਮ ਦਿਖਾਉਣਾ। ਤੇ ਬਾਈ ਨੇ ਕਮਰਾ ਦੇਖੋ ਕਿੰਨਾ ਸੋਹਣਾ ਸਜਾਇਆ ਹੋਇਆ, ਜਿਹੜਾ ਗੈਸਟ ਰੂਮ ਆ। ਬਾਈ ਕਹਿੰਦਾ ਵੀ ਜਿੱਥੇ ਵੀ ਜਾਂਦੇ, ਜਿਹੜੀ ਵੀ ਚੀਜ਼ ਚੰਗੀ ਲੱਗਦੀ ਤਾਂ ਉਹ ਲੈ ਕੇ ਜ਼ਰੂਰ ਆਉਂਦੇ। ਘੋੜਿਆਂ ਦਾ ਸਾਜੋ ਸਮਾਨ ਬਹੁਤ ਸੋਹਣਾ ਬਾਈ ਕੋਲੇ। ਤੇ ਹੁਣ ਤੁਹਾਨੂੰ ਮੈਂ ਵਛੇਰਾ ਵਿਖਾਉਣਾ। ਦੋ ਦੰਦ ਉਮਰ ਹੈ ਜੀ ਇਹਦੀ, ਨਾਂ ਇਹਦਾ ਜੋਰਾਵਰ, ਦਿਲਬਾਗ ਰਣੀਆਂ ਦਾ ਪੁੱਤ ਆ। ਬਿਲਕੁਲ ਆਪਣੇ ਪਿਓ ਦੀ ਫੋਟੋ ਕਾਪੀ ਉਹ ਆ, ਉਵੇਂ ਜਿਵੇਂ ਮੱਥੇ ਪਟਾ ਤੇ ਚਾਰੇ ਪੈਰ ਕਾਲੇ ਆ ਇਹਦੇ। ਅਜੇ ਘੋੜਾ ਬਣਨਾ ਇਹਨੇ। ਬਾਈ ਪੁਰਾਣਾ ਘਲਾਟੀਆ, ਚੋਟੀ ਦੇ ਘੋੜੇ ਰਹੇ ਆ ਬਾਈ ਦੇ ਫਾਰਮ ਤੇ। ਕੁਝ ਸਮਾਂ ਪਹਿਲਾਂ ਵੀਰ ਦੇ ਸੱਟ ਲੱਗ ਗਈ ਸੀ ਕਾਫੀ ਜ਼ਿਆਦਾ, ਜਿਸ ਕਰਕੇ ਕੰਮ ਵਿੱਚ ਨੂੰ ਬੰਦ ਕਰਤਾ ਸੀ, ਸਿਹਤ ਠੀਕ ਨਹੀਂ ਸੀ। ਤੇ ਹੁਣ ਦੁਬਾਰਾ ਫੇਰ ਕਮ ਬੈਕ ਕੀਤਾ ਵੀਰ ਨੇ ਤੇ ਚੋਟੀ ਦਾ ਘੋੜਾ ਲੈ ਕੇ ਆਇਆ ਬਾਈ ਮਾਰਵਾੜੀ। ਤੇ ਇਸ ਤੋਂ ਪਹਿਲਾਂ ਵੀ ਮੈਂ ਤੁਹਾਨੂੰ ਦੱਸਾਂ ਵੀ ਵੱਡੇ ਘੋੜਿਆਂ ਦਾ ਟ੍ਰੈਂਡ ਸੈੱਟ ਕਰਨ ਵਾਲਾ ਬਾਈ ਮੌਂਟੀ ਘੁਮਾਣ ਗੱਗੜਪੁਰ ਹੀ ਆ। ਉਸ ਟਾਈਮ ਤੇ ਜਿੱਥੇ 62, 63 ਦੇ ਘੋੜੇ ਆਮ ਹੁੰਦੇ ਸੀ, ਉਸ ਟਾਈਮ 'ਚ ਵੀ ਬਾਈ ਕੋਲ 68, 69 ਇੰਚ ਦੇ, 70 ਇੰਚ ਦੇ ਘੋੜੇ ਰਹੇ ਆ। ਮਾਰਵਾੜੀ 'ਚ ਸੂਰਜ ਵਰਗੇ, ਅਲਬਖਸ਼ ਵਰਗੇ ਤੇ ਨੁਕਰਿਆਂ 'ਚ ਮਿਰਜ਼ਾ, ਖਲੀ, ਬਹੁਤ ਵੱਡੇ ਵੱਡੇ ਚੰਗੇ ਘੋੜੇ ਚੋਟੀ ਦੇ ਰਹੇ ਆ ਵੀਰ ਕੋਲੇ। ਤੇ ਹੁਣ ਦੁਬਾਰਾ ਫੇਰ ਬਾਈ ਕਹਿੰਦਾ ਉਸੇ ਲੈਵਲ ਤੇ ਕੰਮ ਲੈ ਕੇ ਜਾਣਾ ਆਪਾਂ ਨੇ। ਚੰਗੇ ਮਾੜੇ ਦਿਨ ਬੰਦੇ ਤੇ ਆਉਂਦੇ ਰਹਿੰਦੇ ਆ ਬਾਈ, ਬੰਦਾ ਹਿੰਮਤ ਨਾ ਛੱਡੇ ਤੇ ਪ੍ਰਮਾਤਮਾ ਇੱਕ ਨਾ ਇੱਕ ਦਿਨ ਫਿਰ ਬਾਂਹ ਜ਼ਰੂਰ ਫੜਦਾ। ਤੇ ਆਹ ਵਛੇਰਾ ਦੇਖੋ ਬਾਈ ਕਿੰਨਾ ਚੋਟੀ ਦਾ ਲੈ ਕੇ ਆਇਆ। ਅਜੇ ਕੁਝ ਦਿਨ ਹੋਇਆ ਇਸ ਵਛੇਰੇ ਨੂੰ ਬਾਈ ਕੋਲ ਆਏ ਨੂੰ ਤੇ ਇਹਦੀ ਰੂਹ ਏ ਬਦਲ ਦੇਣੀ ਆ, ਕਿਉਂਕਿ ਵੀਰ ਨੂੰ ਤਜਰਬਾ ਬਹੁਤ ਜ਼ਿਆਦਾ ਆ। ਪੁਰਾਣੇ ਜਿੰਨੇ ਵੀ ਘੋੜੇ ਰੱਖਣ ਵਾਲੇ ਆ, ਘੋੜਿਆਂ ਦੇ ਸ਼ੌਕੀਨ ਆ, ਬਾਈ ਨੂੰ ਸਾਰੇ ਜਾਣਦੇ ਆ ਮੌਂਟੀ ਨੂੰ। ਚੰਗੇ ਚੰਗੇ ਫਾਰਮਾਂ ਦਾ ਜੋ ਸ਼ਿੰਗਾਰ ਬਣੇ ਹੋਏ ਨੇ ਘੋੜੇ, ਉਹ ਬਾਈ ਮੌਂਟੀ ਗੱਗੜਪੁਰ ਕੋਲੋਂ ਗਏ ਹੋਏ ਆ। ਆਪਾਂ ਵੀ ਇੱਕ ਘੋੜੀ ਕੁਝ ਸਮਾਂ ਪਹਿਲਾਂ ਬਾਈ ਮੌਂਟੀ ਤੋਂ ਖਰੀਦੀ ਸੀ। ਸੰਗਰੂਰ ਏਰੀਏ ਨੂੰ ਮਾਣ ਰਿਹਾ ਇਸ ਫਾਰਮ ਤੇ। ਘੋੜਿਆਂ ਦੇ ਵਿੱਚ ਬਹੁਤ ਨਾਮ ਖੱਟਿਆ ਬਾਈ ਮੌਂਟੀ ਘੁਮਾਣ ਨੇ। ਵੀਰ ਦੀ ਤੁਹਾਡੇ ਨਾਲ ਮੈਂ ਗੱਲਬਾਤ ਕਰਾਉਣਾ ਤੇ ਸਾਰੇ ਭਰਾ ਜਿੰਨੇ ਵੀ ਘੋੜਿਆਂ ਵਾਲੇ ਆ, ਵੀਰ ਨੂੰ ਵਧਾਈਆਂ ਜ਼ਰੂਰ ਦਿਓ, ਹੌਸਲਾ ਅਫਜ਼ਾਈ ਕਰਿਓ ਕਿ ਬਾਈ ਨਵਾਂ ਵਛੇਰਾ ਲੈ ਕੇ ਆਇਆ ਮਾਰਵਾੜੀ ਤੇ ਇਹਦੀ ਸਟੱਡ ਸਰਵਿਸ ਓਪਨ ਕਰਤੀ ਆ ਵੀਰ ਨੇ। ਤੁਹਾਡੇ ਨਾਲ ਗੱਲਬਾਤ ਕਰਾਉਂਦੇ ਆ ਤੇ ਕਿਵੇਂ ਵਛੇਰਾ ਲੈ ਕੇ ਆਇਆ, ਕੀ ਇਹਦੀ ਪੂਰੀ ਡਿਟੇਲ ਆ, ਕੀ ਖਾਨਦਾਨੀ ਆ, ਕਿੰਨਾ ਕੱਦ ਕਰ ਗਿਆ ਤੇ ਕਿੰਨੇ ਇੰਚ ਦਾ ਘੋੜਾ ਬਣ ਜੂਗਾ ਇਹ, ਸਾਰੀ ਗੱਲਬਾਤ ਬਾਈ ਨਾਲ ਕਰਦੇ ਆ। ਵੀਡੀਓ ਨਾਲ ਜੁੜੇ ਰਹੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਵਛੇਰਾ ਕਿਵੇਂ ਲੱਗਿਆ, ਇਹ ਵੀਡੀਓ ਕਿਵੇਂ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ।
ਲੋ ਜੀ ਮਿੱਤਰੋ, ਅੱਜ ਪਹੁੰਚੇ ਆਪਾਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਪਿੰਡ ਗੱਗੜਪੁਰ ਘੁਮਾਣ ਸਟੱਡ ਫਾਰਮ ਤੇ। ਮੇਰੇ ਨਾਲ ਬਾਈ ਯਾਦਵਿੰਦਰ ਸਿੰਘ ਘੁਮਾਣ, ਮੌਂਟੀ ਗੱਗੜਪੁਰ ਦੇ ਨਾਂ ਨਾਲ ਸਾਰੇ ਘੋੜਿਆਂ ਵਾਲੇ ਵੀਰ ਜਾਣਦੇ ਆ। ਤੇ ਲੰਮੇ ਸਮੇਂ ਤੋਂ ਬਾਅਦ ਫਿਰ ਦੁਬਾਰੇ ਬਾਈ ਨੇ ਘੋੜਿਆਂ 'ਚ ਕਮਬੈਕ ਕੀਤਾ, ਕਿਉਂਕਿ ਕੁਝ ਸਮਾਂ ਪਹਿਲਾਂ ਬਾਈ ਦੇ ਸੱਟ ਲੱਗ ਗਈ ਸੀ, ਇਸ ਕਰਕੇ ਕੁਝ ਟਾਈਮ ਘੋੜਿਆਂ ਤੋਂ ਦੂਰ ਰਹੇ। ਫਿਰ ਇੱਕ ਚੋਟੀ ਦਾ ਵਛੇਰਾ ਬਾਈ ਮਾਰਵਾੜੀ ਲੈ ਕੇ ਆਏ ਨੇ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਤੇ ਨਾਲ ਹੀ ਭਰਾ ਦਾ ਬੇਟਾ ਹੈਦਰਵੀਰ ਸਿੰਘ ਘੁਮਾਣ, ਤੇ ਬੇਟੇ ਨੂੰ ਵੀ ਬਹੁਤ ਸ਼ੌਂਕ ਆ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਮੌਂਟੀ ਵੀਰੇ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ, ਠੀਕ
ਸਭ ਤੋਂ ਪਹਿਲਾਂ ਵੀਰੇ ਵਧਾਈਆਂ, ਤੁਸੀਂ ਫੇਰ ਬਹੁਤ ਸੋਹਣਾ ਮਤਲਬ ਮਾਰਵਾੜੀ ਵਛੇਰਾ ਲੈ ਕੇ ਆਏ ਹੋ ਦੁਬਾਰੇ, ਫੇਰ ਆਪਣੇ ਘੋੜਿਆਂ ਵਾਲੇ ਤੁਸੀਂ ਪਰਿਵਾਰ ਦੇ ਵਿੱਚ ਪੈਰ ਪਾਇਆ ਜੀ।
Thank you ਜੀ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ।
ਓਕੇ ਬਾਈ ਜੀ। ਤੇ ਜਿਹੜਾ ਆਪਾਂ ਵਛੇਰਾ ਲੈ ਕੇ ਆਏ ਆ ਬਾਈ ਮਾਰਵਾੜੀ, ਇਹਦੀ ਵੀਰੇ ਕੀ ਡਿਟੇਲ ਆ, ਕੀ ਖਾਨਦਾਨੀ ਇਹਦੀ ਬਾਈ?
ਬਾਈ, ਵਛੇਰੇ ਦਾ ਨਾਮ ਜ਼ੋਰਾਵਰ।
ਜੀ ਬਾਈ।
ਤੇ ਇਹ ਦਿਲਬਾਗ ਰਣੀ ਵਾਲੇ ਦਾ ਬੱਚਾ।
ਠੀਕ ਹੈ ਵੀਰੇ।
ਤੇ ਦੋ ਦੰਦ ਆ।
ਠੀਕ ਹੈ, ਦੋ ਦੰਦ ਹੋ ਗਿਆ ਜੀ।
ਹਾਂਜੀ।
ਠੀਕ ਹੈ ਵੀਰੇ।
ਤੇ ਕੱਦ ਹੈਗਾ ਬਾਈ ਇਹਦਾ 64 ਪਲੱਸ।
64 ਪਲੱਸ ਹੈ ਜੀ।
ਹਾਂਜੀ।
ਕੱਦ ਕਾਠ ਵੀ ਸੋਹਣਾ ਵੀਰੇ, ਸੁੰਬ ਸੰਬ ਦਾ ਵੀ ਮਜ਼ਬੂਤ ਆ ਬੱਚਾ।
ਹਾਂਜੀ ਬਾਈ, ਬਹੁਤ ਚੰਗਾ ਜੀ।
ਠੀਕ ਆ ਬਾਈ। ਜਿਵੇਂ ਹੁਣ 64 ਪਲੱਸ ਆ ਵੀਰੇ, ਜਦੋਂ ਤੱਕ ਘੋੜਾ ਬਣਨਾ 5-6 ਸਾਲ ਦਾ ਹੋਣਾ ਇਹਨੇ, ਕਿੰਨਾ ਕੱਦ ਕਰ ਜੂ ਤੁਹਾਡੇ ਹਿਸਾਬ ਨਾਲ ਵੀਰੇ?
ਬਈ ਇਹ 66 ਤਾਂ ਆਰਾਮ ਨਾਲ ਹੀ ਕਰਕੇ ਜਾਊਗਾ ਜੀ।
ਆਰਾਮ ਨਾਲ ਕਰ ਜੂ ਵੀਰੇ?
ਆਰਾਮ ਨਾਲ ਕਰੂਗਾ 66।
ਠੀਕ ਆ ਬਾਈ। ਤੇ ਇਹਦੀ ਬਾਈ
ਮੇਰੇ ਹਿਸਾਬ 'ਚ 5 ਸਾਲ ਤੱਕ ਘੋੜਾ ਕੱਦ ਕਰਦਾ ਜੀ।
ਹਾਂ, ਆਰਾਮ ਨਾਲ ਕਰਦਾ ਵੀਰੇ, ਸਹੀ ਗੱਲ ਹੈ ਜੀ। ਕਿਉਂਕਿ ਬਾਈ ਤੁਸੀਂ ਤਾਂ ਇਸ ਕੰਮ ਦੇ ਪੁਰਾਣੇ ਪੁਰਾਣੇ ਘਲਾਟੀ ਹੋ, ਕਿਉਂਕਿ ਤੁਹਾਡੇ ਫਾਰਮ ਤੇ ਚੋਟੀ ਦੇ ਸਾਹਨ ਰਹਿ ਕੇ ਗਏ ਆ ਜਿਹੜੇ ਅੱਜ ਬਈ ਮਤਲਬ ਜਿਨ੍ਹਾਂ ਦਾ ਪੂਰਾ ਨਾਂ ਆਪਾਂ ਕਹੀਏ ਵੀ ਘੋੜੇ ਖੇਤਰ ਦੇ ਵਿੱਚ। ਆਪਾਂ ਸੂਰਜ ਦੀ ਗੱਲ ਕਰੀਏ, ਇੱਕ ਨੁਕਰੇ ਘੋੜੇ 70-70 ਇੰਚ ਦੇ ਉਹ ਟਾਈਮਾਂ 'ਚ ਤੁਹਾਡੇ ਫਾਰਮ ਤੇ ਰਹੇ ਆ ਵੀਰੇ।
ਹਾਂਜੀ ਹਾਂਜੀ।
ਲੋਕ ਅੱਜ 70 ਇੰਚ ਦੇ ਘੋੜਿਆਂ ਦੀ ਆਪਾਂ ਗੱਲ ਕਰਦੇ ਆ, ਪਰ ਅੱਜ ਮੈਨੂੰ ਲੱਗਦਾ 8-10 ਸਾਲ ਪਹਿਲਾਂ ਤੁਹਾਡੇ ਕੋਲ 70 ਇੰਚ ਦੇ ਘੋੜੇ ਰਹੇ ਆ ਬਾਈ।
ਹਾਂ, ਰਹੇ ਨੇ ਜੀ।
ਠੀਕ ਹੈ ਵੀਰੇ।
ਗੱਲ ਸਹੀ ਹੈ ਬਾਈ।
ਠੀਕ ਹੈ ਬਾਈ। ਤੇ ਇਹਦਾ ਪਿਓ ਤਾਂ ਹੋ ਗਿਆ ਦਿਲਬਾਗ ਰਣੀਆਂ ਜੀ।
ਦਿਲਬਾਗ।
ਤੇ ਮਾਂ ਵਾਲੇ ਪਾਸਿਓਂ ਬਾਈ ਇਹਦਾ ਕੀ ਖਾਨਦਾਨ ਹੈ ਜੀ?
ਮਾਂ ਇਹਦੀ ਬਈ ਰਤਨਾਕਰ ਘੋੜੇ ਦੀ ਆ।
ਠੀਕ ਹੈ ਵੀਰੇ।
ਇਹ DNA ਪਾਸ ਹੈ ਜੀ।
ਅੱਛਾ, ਇਹ DNA ਪਾਸ ਹੈ ਜੀ ਆਪਣਾ ਬੱਚਾ।
ਹਾਂਜੀ ਬਾਈ, ਪਾਸ ਹੈ ਜੀ।
ਠੀਕ ਹੈ ਵੀਰੇ। ਤੇ ਇੱਥੇ ਹੁਣ ਆਏ ਨੂੰ ਕਿੰਨੇ ਕੁ ਦਿਨ ਹੋ ਗਏ ਆਪਣੇ ਕੋਲ ਵੀਰੇ ਬੱਚੇ ਨੂੰ ਜੀ?
ਬਈ ਆਪਣੇ ਕੋਲੇ 5-6 ਦਿਨ ਹੋ ਗਏ ਜੀ।
ਅੱਛਾ ਜੀ, ਹੁਣੇ ਆਇਆ ਜੀ ਬੱਚਾ?
ਹੁਣੇ ਆਇਆ ਜੀ।
ਠੀਕ ਹੈ, DNA approve ਲਿਆ ਆਪਾਂ ਨੇ?
ਅਪਰੂਵਡ, ਹਾਂਜੀ।
ਤੇ ਸਟੱਡ ਸਰਵਿਸ ਤਾਂ ਆਪਾਂ ਨੇ ਇਹਦੀ ਓਪਨ ਕਰਤੀ, ਤੇ ਫੀਸ ਕਿੰਨੀ ਰੱਖੀ ਹੈ ਵੀਰੇ?
ਬਈ 71,000 ਜੀ।
71,000 ਰੁਪਏ ਫੀਸ ਹੋ ਗਈ। ਠੀਕ ਆ ਬਾਈ। ਬਾਈ ਮੌਂਟੀ, ਜਿਵੇਂ ਫੇਰ ਦੁਬਾਰਾ ਤੁਸੀਂ ਘੋੜਿਆਂ 'ਚ ਆਏ ਹੋ ਹਨਾ ਲੰਮੇ ਸਮੇਂ ਬਾਅਦ, ਤੇ ਹੁਣ ਮਤਲਬ ਕੀ ਇਰਾਦਾ ਅੱਗੇ ਕਰਨ ਦਾ, ਵੀ ਇੱਕ ਦੋ ਜਾਨਵਰ ਵਾਸਤੇ ਸ਼ੌਕ ਨੂੰ ਰੱਖਣਾ, ਜਾਂ ਫੇਰ ਜਿਵੇਂ ਪਹਿਲਾਂ ਤੁਹਾਡੇ ਫਾਰਮ ਤੇ ਮਤਲਬ ਮੇਲਾ ਲੱਗਿਆ ਰਹਿੰਦਾ ਸੀ, ਬਹੁਤ ਜਾਨਵਰ ਰਹੇ ਜੀ?
ਬਈ ਜਾਨਵਰ ਤਾਂ ਹੁਣ ਵੀ ਵਧਾਵਾਂਗੇ।
ਠੀਕ ਹੈ ਵੀਰੇ।
ਪਹਿਲਾਂ 65-70 ਘੋੜੀਆਂ ਆਮ ਹੁੰਦੀਆਂ ਸੀਗੀਆਂ।
ਆਮ ਆਪਣੇ ਫਾਰਮ ਤੇ ਰਹੀਆਂ ਨੇ?
ਆਮ ਹੀ ਰਹੀਆਂ ਨੇ ਜੀ।
ਠੀਕ ਆ ਬਾਈ।
ਹੁਣ ਫੇਰ ਉਸੇ ਉਸ ਤੇ ਕਰਨਾ ਕੰਮ।
ਠੀਕ ਆ ਬਾਈ, ਕਿਉਂਕਿ ਸੰਗਰੂਰ ਜ਼ਿਲ੍ਹੇ 'ਚ ਬਾਈ ਤੁਹਾਡਾ ਫਾਰਮ ਜਿਹੜਾ ਮੰਨਿਆ ਹੋਇਆ ਸੀ ਸੇਲ ਪਰਚੇਜ ਨੂੰ, ਤੇ ਮੈਂ ਵੀ ਇੱਥੋਂ ਬਾਈ ਕੋਲੋਂ ਘੋੜੀ ਲੈ ਕੇ ਗਿਆ। ਮੈਂ ਐਂ ਚਲੋ ਆਪਦੀ ਗੱਲ ਵੀ ਸਾਂਝੀ ਕਰਦਾ, ਮੇਰਾ ਫੋਨ ਡਿੱਗਿਆ ਨਹੀਂ, ਮੈਂ ਫੋਟੋਆਂ ਵੀ ਲਾਉਣੀਆਂ ਸੀ। ਹੋ ਗਏ ਕਈ ਸਾਲ ਬਾਈ, ਕਾਲੀ ਘੋੜੀ ਮੈਂ ਬਾਈ ਤੋਂ ਲੈ ਕੇ ਗਿਆ ਸੀ ਬਾਈ।
ਹਾਂਜੀ ਹਾਂਜੀ।
ਨਹੀਂ, ਬਹੁਤ ਚੰਗੇ ਜਾਨਵਰ ਰਹੇ ਆ ਬਾਈ, ਤੇ ਸੰਗਰੂਰ ਏਰੀਏ ਨੂੰ ਮਾਣ ਰਿਹਾ ਤੁਹਾਡੇ ਫਾਰਮ ਤੇ। ਤੇ ਜਿੰਨੇ ਵੀ ਅੱਜ ਚੰਗੇ ਸਟੱਡ ਫਾਰਮਾਂ ਤੇ ਘੋੜੇ ਖੜੇ ਆ, ਉਹ ਤੁਹਾਡੇ ਫਾਰਮ ਚੋਂ ਗਏ ਹੋਏ ਆ।
ਹਾਂਜੀ, ਇੱਥੋਂ ਗਏ ਨੇ ਬਾਈ। ਘੋੜੇ ਤਾਂ ਆਪਣੇ ਕੋਲੇ ਬਹੁਤ ਚੰਗੇ ਚੰਗੇ ਆਏ ਨੇ।
ਠੀਕ ਹੈ ਵੀਰੇ।
ਬਹੁਤ ਚੰਗੇ ਚੰਗੇ ਘੋੜੇ ਆਏ ਨੇ, ਮਾਰਵਾੜੀ ਵੀ, ਨੁਕਰੇ ਵੀ।
ਮਾਰਵਾੜੀ 'ਚ ਅਲਬਖਸ਼ ਵੀ ਰਿਹਾ।
ਜੀ।
ਤੇ ਸੂਰਜ ਵੀ ਰਿਹਾ।
ਠੀਕ ਹੈ ਬਾਈ।
ਨੁਕਰੇ ਲਾ ਲਓ ਬਈ, ਖਲੀ ਮਿਰਜ਼ਾ।
ਜੀ। ਠੀਕ ਹੈ ਬਾਈ।
ਬਹੁਤ ਕੱਦਾਂ ਵਾਲੇ ਘੋੜੇ, ਬਹੁਤ ਚੰਗੇ ਚੰਗੇ ਜਾਨਵਰ ਰਹੇ ਨੇ।
ਮਿਰਜ਼ੇ ਦਾ ਵੀ ਬਹੁਤ ਕੱਦ ਆ ਬਾਈ ਤੇ ਖਲੀ ਵੀ ਬਹੁਤ ਵੱਡਾ ਘੋੜਾ ਸੀ ਹਨਾ, ਪੂਰਾ ਚੰਗਾ।
ਹਾਂਜੀ ਹਾਂ ਬਾਈ, ਬਹੁਤ ਵੱਡਾ ਘੋੜਾ ਸੀ ਉਹ ਵੀ।
ਸਹੀ ਗੱਲ ਆ।
ਹਾਂਜੀ, ਉਹਨਾਂ ਟਾਈਮਾਂ 'ਚ ਬਈ ਸਭ ਤੋਂ ਬੜਾ ਘੋੜਾ ਸੀ ਖਲੀ।
ਸੂਰਜ ਤਾਂ ਮੈਂ ਖਲੀ ਬਾਈ।
ਹਾਂਜੀ,
ਸੁੰਬ ਦੇਖ ਲਓ, ਚਾਹੇ ਉਹਦੀ ਛਾਤੀ ਦੇਖ ਲਿਓ ਹਨਾ ਬਈ ਪੂਰਾ।
ਹਰ ਪਾਸਿਓਂ ਐਨ ਇੱਕ ਹੀ ਸੀ। ਹਾਂਜੀ।
ਸਹੀ ਗੱਲ ਆ ਬਾਈ। ਤੇ ਸੂਰਜ ਤਾਂ ਬਿਲਕੁਲ ਸਾਡੇ ਗਵਾਂਢ 'ਚ ਆ ਬਾਈ ਤੇ ਬਹੁਤ ਸੋਹਣੇ ਬੱਚੇ ਆ ਰਹੇ ਨੇ।
ਹਾਂ ਬਾਈ, ਹਾਂਜੀ, ਬਹੁਤ ਚੰਗੇ ਬੱਚੇ ਆ ਰਹੇ ਨੇ।
ਹਾਂ, ਗੁਰਮੇਲ ਅੰਕਲ ਕੋਲੇ ਆ ਜੀ ਤੇ ਉਹ ਹੈਗਾ ਸੀ ਡਾਇਰੈਕਟ, ਹਾਂ ਅਲੀ ਸ਼ਾਨ ਦਾ ਡਾਇਰੈਕਟ ਹੈ ਵੀਰੇ ਉਹ।
ਹਾਂਜੀ ਹਾਂਜੀ, ਬਲੱਡ ਲਾਈਨ ਬਹੁਤ ਚੰਗੀ ਹੈ ਜੀ ਉਹਦੀ। ਹਾਂਜੀ, ਅਲੀਸ਼ਾਨ ਦੀ ਜੀ। ਹਾਂਜੀ ਹਾਂਜੀ
ਠੀਕ ਹੈ ਵੀਰੇ। ਤੇ ਫਿਰ ਵੀਰੇ ਜਿਹੜਾ ਹੁਣ ਆਪਾਂ ਬੱਚਾ ਲੈ ਕੇ ਆਏ ਆ ਆਪਣਾ ਜੋਰਾਵਰ ਦਿਲਬਾਗ ਦਾ ਪੁੱਤ, ਇਹ ਫਿਰ ਕੀ ਸੋਚ ਕੇ ਸਮਝ ਕੇ ਕੀ ਚੰਗਾ ਲੱਗਿਆ ਤੁਹਾਨੂੰ ਇਸ ਬੱਚੇ 'ਚ ਵੀਰੇ?
ਹਾਂਜੀ। ਬਈ ਇਹਦੀ ਕੁਆਲਿਟੀ ਬਹੁਤ ਅੱਛੀ ਆ।
ਜੀ ਬਾਈ।
ਪਿੱਛੋਂ ਬਾਇਓਡਾਟਾ ਦਾ ਬਹੁਤ ਆ ਜੀ, ਕੱਢ ਕੇ ਦੇਖੀਏ।
ਜੀ ਬਾਈ।
ਹਾਂਜੀ।
ਤੇ ਇੱਕ ਇਹਦੀ ਮੈਨੂੰ ਹੋਰ ਗੱਲ ਜਿਹੜੀ ਲੱਗੀ ਵੀਰੇ, ਇਹ ਝਲਕ ਬਿਲਕੁਲ ਆਪਣੇ ਪਿਓ ਵਾਲੀ ਪਾਉਂਦਾ ਵੀਰੇ, ਸੇਮ ਉਵੇਂ ਹਿਸਾਬ ਦੀ ਪਟਾ, ਉਹੀ ਮਤਲਬ ਮਾਰਕਿੰਗ ਆ, ਪੈਰ ਚਾਰੋਂ ਬਲੈਕ ਇਹਦੇ।
ਹਾਂ ਬਾਈ, ਬਿਲਕੁਲ ਉਹੀ ਜੀ। ਹਾਂਜੀ, ਇਹੀ ਚੀਜ਼ਾਂ ਦੇਖ ਕੇ ਬਈ ਮੈਂ ਤਾਂਹੀਓ ਇਹ ਘੋੜਾ ਲੈਣ ਨੂੰ ਮਜਬੂਰ ਹੋਇਆ।
ਅੱਛਾ ਅੱਛਾ, ਵੀ ਦਿਲ ਨੇ ਕਹਿਤਾ ਵੀ ਆਹ ਚੀਜ਼ ਲੈ ਲਓ।
ਮੈਨੂੰ ਬਹੁਤ ਚੰਗਾ ਲੱਗਿਆ ਜੀ। ਹਾਂਜੀ ਹਾਂਜੀ।
ਠੀਕ ਆ ਬਾਈ। ਨਹੀਂ ਪਹਿਲਾਂ ਵੀ ਮੈਂ ਦੇਖਿਆ ਬਾਈ ਤੁਹਾਡੇ ਕੋਲ ਕੁਆਂਟੀਟੀ ਨਾਲੋਂ ਨਾ ਤੁਹਾਡੇ ਫਾਰਮ ਤੇ ਕੁਆਲਿਟੀ ਹੁੰਦੀ ਸੀ ਬਾਈ।
ਕੁਆਂਟਿਟੀ ਨੂੰ ਅਸੀਂ ਕਦੇ ਵੀ ਨਹੀਂ ਗਏ, ਕੁਆਲਿਟੀ ਨੂੰ ਹੀ ਪਹਿਲ ਦਿੱਤੀ ਆ।
ਜੀ ਬਾਈ। ਠੀਕ ਆ ਬਾਈ। ਕਿਉਂਕਿ ਪਹਿਲਾਂ ਵੀ ਅੱਜ ਤੋਂ ਕੁਝ ਸਮਾਂ ਪਹਿਲਾਂ ਦੀ ਗੱਲ ਕਰੀਏ, ਜਿਹਨੇ ਐ ਹੁੰਦਾ ਸੀ ਮੈਂ ਚੰਗਾ ਘੋੜਾ ਖਰੀਦਣਾ ਜਾਂ ਚੰਗੀ ਘੋੜੀ ਖਰੀਦਣੀ ਆ, ਤਾਂ ਉਹ ਫਿਰ ਘੁਮਾਣ ਸਟੱਡ ਫਾਰਮ 'ਤੇ ਆਉਂਦਾ ਹੁੰਦਾ ਸੀ ਬਾਈ।
ਹਾਂਜੀ ਹਾਂਜੀ, ਇਹ ਗੱਲ ਬਿਲਕੁਲ ਸਹੀ ਹੈ ਕਿ ਹਮੇਸ਼ਾ ਚੰਗੇ ਘੋੜੇ ਰੱਖੇ ਨੇ, ਮਾੜਾ ਜਾਨਵਰ ਆਪਾਂ ਨਹੀਂ ਰੱਖਿਆ।
ਠੀਕ ਆ ਬਾਈ। ਠੀਕ ਆ ਬਾਈ। ਚਲੋ ਦੌਰ ਚੰਗਾ ਮਾੜਾ ਆਉਂਦਾ ਰਹਿੰਦਾ ਬਾਈ।
ਹਾਂਜੀ
ਸੱਟ ਲੱਗੀ ਉਦੋਂ ਬਾਅਦ ਤੁਸੀਂ ਕੁਛ ਟਾਈਮ ਛੱਡ ਕੇ ਰੱਖਿਆ ਹੈ ਨਾ, ਤੇ ਕਾਫੀ ਜ਼ਿਆਦਾ ਹੁਣ ਵੀ ਬਾਈ ਥੋੜ੍ਹੀ ਜਿਹੀ ਬਾਈ ਨੂੰ ਮਤਲਬ ਰਹਿੰਦੀ ਆ ਪ੍ਰੋਬਲਮ ਵੀ, ਹੁਣ ਤਾਂ ਵੈਸੇ ਬਾਈ ਫਿੱਟ ਹੋ ਗਿਆ।
ਹਾਂਜੀ ਹਾਂਜੀ, ਛੱਡ ਕੇ ਰੱਖਿਆ ਜੀ। ਹਾਂ, ਉਹ ਤਾਂ ਠੀਕ ਹੈ ਜੀ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਉਹ ਗੱਲ ਨਹੀਂ ਹੈਗੀ ਨਾ।
ਹਾਂ ਹਾਂ, ਕੋਈ ਨਹੀਂ ਬਾਈ, ਮਹਾਰਾਜ ਜਦੋਂ ਮਿਹਰ ਕਰਦੇ ਨੇ ਨਾ ਸਭ ਕੁਝ ਠੀਕ ਕਰਦੇ ਨੇ।
ਹਾਂਜੀ, ਬਹੁਤ ਫਰਕ ਹੈ ਜੀ, ਗੱਲ ਸਹੀ ਹੈ ਜੀ, ਬਹੁਤ ਜ਼ਿਆਦਾ ਫਰਕ।
ਤੇ ਹੁਣ ਦੁਬਾਰਾ ਫੇਰ ਬਹੁਤ ਚੰਗਾ ਬੱਚਾ ਆ ਗਿਆ ਤੁਹਾਡੇ ਕੋਲ ਵੀਰੇ।
ਹਾਂਜੀ ਹਾਂਜੀ।
ਮੌਂਟੀ ਵੀਰੇ, ਕੋਈ ਇਹੋ ਜਿਹੀ ਯਾਦਗਾਰ ਹੋਵੇ ਵੀ ਤੁਹਾਡੇ ਕੋਲੋਂ ਕੋਈ ਘੋੜਾ ਜਾਂ ਕੋਈ ਘੋੜੀ ਕਿਸੇ ਨੂੰ ਆਪਾਂ ਦਿੱਤੀ ਹੋਵੇ ਵੀ ਅੱਜ ਬਹੁਤ ਨਾਮ ਖੱਟਿਆ ਹੋਵੇ ਉਸ ਜਾਨਵਰ ਨੇ?
ਬਈ ਅਲਬਖਸ਼ ਮੈਂ ਗੈਰੀ ਬਾਈ ਤੋਂ ਲੈ ਕੇ ਆਇਆ ਸੀਗਾ ਅਤੇ ਬਈ ਉਹਨੇ ਬਹੁਤ ਯਾਦਾਂ ਜੋੜੀਆਂ ਨੇ।
ਅੱਛਾ ਬਾਈ। ਅੱਛਾ ਵੀਰੇ।
ਬਹੁਤ ਚੰਗਾ ਘੋੜਾ ਸੀਗਾ, ਬਹੁਤ ਚੰਗੇ ਉਹਦੇ ਬੱਚੇ ਆ ਰਹੇ ਨੇ।
ਹੂੰ ਹੂੰ। ਹਾਂਜੀ ਬਾਈ।
ਹੁਣ ਬਹੁਤ ਜ਼ਿਆਦਾ ਚੱਲਿਆ ਪਿਆ ਉਹ ਘੋੜਾ ਅਤੇ ਸ਼ੈਰੀ ਬਾਈ ਨੂੰ ਦੇ ਦਿੱਤਾ ਸੀਗਾ।
ਠੀਕ ਹੈ ਬਾਈ। ਬਾਈ ਬਠਿੰਡੇ ਵਾਲਿਆਂ ਨੂੰ।
ਹਾਂਜੀ।
ਨਹੀਂ ਬਹੁਤ ਸੋਹਣਾ ਬਾਈ।
ਹਾਂ, ਬਹੁਤ।
ਇੱਕ ਤਾਂ ਅੱਜ ਬਾਈ ਆਪਾਂ ਦਿਲਬਾਗ ਦਾ ਪੁੱਤ ਜੋਰਾਵਰ ਦਿਖਾਇਆ ਤੁਹਾਡੇ ਫਾਰਮ ਤੇ, ਇੱਕ ਅੱਜ ਤੁਹਾਡਾ ਪੁੱਤ ਵੀ ਦਿਖਾਇਆ ਆਪਾਂ ਨੇ ਆਪਣੇ ਘੋੜਿਆਂ ਵਾਲੇ ਭਰਾਵਾਂ ਨੂੰ, ਕਿਉਂਕਿ ਬਹੁਤ ਖੁਸ਼ੀ ਹੋਊ ਜਿਹੜੇ ਤੁਹਾਡੇ ਯਾਰ ਦੋਸਤ ਨੇ ਤੁਹਾਡੇ ਨਾਲ ਮੇਲੇ ਮੰਡੀਆਂ ਤੇ ਜਾਂਦੇ ਰਹੇ ਆ ਹਨਾ।
ਹਾਂਜੀ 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 ਹਾਂਜੀ।
ਤੇ ਬੇਟੇ ਨੂੰ ਵੀਰੇ ਕਿੰਨਾ ਕੁ ਸ਼ੌਕ ਹੈ ਜੀ ਘੋੜਿਆਂ ਦਾ?
ਬਈ ਬੇਟੇ ਨੂੰ ਸ਼ੌਂਕ ਮੇਰੇ ਤੋਂ ਜ਼ਿਆਦਾ ਆ।
ਅੱਛਾ ਵੀਰੇ।
ਹਾਂਜੀ, ਬਹੁਤ ਜ਼ਿਆਦਾ ਸ਼ੌਂਕ ਰੱਖਦਾ ਅਤੇ ਬਹੁਤ ਹਿਸਾਬ ਵੀ ਆਇਆ ਪਿਆ ਇਹਨੂੰ।
ਠੀਕ ਹੈ ਬਾਈ।
ਹਾਂਜੀ, ਕੁਆਲਿਟੀ ਦਾ ਬਹੁਤ ਪਤਾ ਜੀ ਇਹਨੂੰ।
ਹੁਣ ਵੀ ਮੈਂ ਦੇਖ ਹਾਂ, ਹੁਣ ਵੀ ਮੈਂ ਦੇਖਿਆ ਬਾਈ ਵੀ ਸਾਰੇ ਘੋੜਿਆਂ ਦੇ ਨਾਂ ਯਾਦ ਆ ਜਿਹੜੇ ਤੁਹਾਡੇ ਫਾਰਮ ਤੇ ਰਹਿ ਕੇ ਗਏ।
ਹਾਂਜੀ ਬਈ।
ਤੁਹਾਡੇ ਨਾਲੋਂ ਪਹਿਲਾਂ ਦੱਸ ਦਿੰਦਾ ਵੀ ਹਾਂ ਜੀ ਇਹ ਘੋੜਾ ਰਹਿ ਕੇ ਗਿਆ ਸਾਡੇ ਕੋਲ।
ਹਾਂਜੀ ਬਈ, ਕਿਉਂ ਹਰ ਗੱਲ ਦਾ ਇਹਨੂੰ ਪਤਾ, ਨੌਲੇਜ ਮੈਂ ਦਿੱਤੀ ਵੀ ਹੈ, ਇਸ ਕਾਰਨ ਇਹਨੂੰ ਬਹੁਤ ਜ਼ਿਆਦਾ ਪਤਾ ਜੀ ਗੱਲ ਦਾ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਹਾਂਜੀ।
ਮਤਲਬ ਉਹੀ ਗੱਲ ਹੈ ਨਾ ਵੀ ਮਾਂ ਪਿਓ ਵਾਲੇ ਗੁਣ ਬੱਚੇ ਚ ਆਉਂਦੇ ਆਉਂਦੇ ਆ ਬਾਈ।
ਆਉਂਦੇ ਆਉਂਦੇ ਨੇ ਜੀ, ਉਹੀ ਗੱਲ ਨਾ ਵੀ ਇਹ ਮੈਨੂੰ ਲੱਗਦਾ ਵੀ ਮੇਰੇ ਤੋਂ ਉੱਪਰ ਜਾਊਗਾ।
ਸਹੀ ਗੱਲ ਹੈ ਬਾਈ। ਚਲੋ ਬਹੁਤ ਚੰਗੀ ਗੱਲ ਹੈ ਬਾਈ।
ਸ਼ੌਂਕ ਇੰਨਾ ਇਹਨੂੰ। ਹਾਂਜੀ।
ਨਹੀਂ, ਅੱਜ ਵੀ ਦੇਖਿਆ ਸੀ ਘੋੜਾ ਤੋਰਦੇ ਹੋਏ ਵੀ ਸ਼ਾਰਟ ਸ਼ੂਟ ਬਹੁਤ ਚੰਗੇ ਦਵਾਏ ਆ ਇਹਨੇ।
ਹਾਂਜੀ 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 ਹਾਂਜੀ।
ਨਹੀਂ, ਚੰਗੀ ਗੱਲ ਆ ਵੀਰੇ। ਤੇ ਘੋੜਿਆਂ ਵਾਲਿਆਂ ਦੇ ਬੱਚੇ ਜਦ ਅੱਗੇ ਘੋੜਿਆਂ ਚ ਆਉਣ ਫੇਰ ਹੀ ਸ਼ੌਂਕ ਵਧੂਗਾ ਬਾਈ, ਹਨਾ?
ਹਾਂਜੀ, ਬਹੁਤ ਪਿਆਰ ਹੈ ਜੀ ਇਹਨੂੰ ਘੋੜਿਆਂ ਨਾਲ।
ਠੀਕ ਠੀਕ ਆ ਬਾਈ। ਚੰਗੀ ਗੱਲ ਆ ਵੀਰੇ। ਤੇ ਫਿਰ ਇੱਥੇ ਹੁਣ ਫਾਰਮ ਤੇ ਮਤਲਬ ਆਉਣਾ ਜਾਣਾ ਬਣਿਆ ਰਹਿੰਦਾ ਆਪਣਾ ਬਾਈ?
ਹਾਂਜੀ, ਹਾਂ, ਬਣਿਆ ਰਹਿੰਦਾ।
ਵੀਰੇ ਮੌਂਟੀ, ਜਿਵੇਂ ਹੁਣ ਸ਼ੋਆਂ ਦਾ ਦੌਰ ਆ ਤੇ ਉਹ ਤੁਸੀਂ ਨੇ ਬਹੁਤ ਚੋਟੀ ਦੇ ਘੋੜੇ ਰੱਖਿਆ, ਤੁਸੀਂ ਵੀ ਸ਼ੋਆਂ ਦੇ ਵਿੱਚ ਲੈ ਕੇ ਜਾਂਦੇ ਰਹੇ ਹੋ ਪਹਿਲਾਂ ਵੀਰੇ?
ਹਾਂਜੀ। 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 ਬਈ ਐਕਸੀਡੈਂਟ ਤੋਂ ਪਹਿਲਾਂ ਲੈ ਕੇ ਜਾਂਦਾ ਸੀਗਾ।
ਠੀਕ ਹੈ ਬਾਈ।
ਹਰੇਕ ਸ਼ੋਅ 'ਚ ਵਿਨਰ ਰਹੇ ਨੇ ਆਪਣੇ ਕੋਲੇ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ ਬਾਈ। ਠੀਕ ਹੈ ਬਾਈ।
ਉਹ ਐਕਸੀਡੈਂਟ ਤੋਂ ਬਾਅਦ ਨਹੀਂ ਮੈਂ ਲੈ ਕੇ ਗਿਆ।
ਠੀਕ ਹੈ। ਐਕਸੀਡੈਂਟ ਵੀਰੇ ਕਿਹੜੇ ਸੰਨ 'ਚ ਹੋ ਗਿਆ ਸੀ ਤੁਹਾਡਾ ਜੀ?
ਬਈ 15 'ਚ ਹੋ ਗਿਆ ਸੀ, 2015 'ਚ।
2015 'ਚ।
ਹਾਂਜੀ।
ਉਦੋਂ ਪਹਿਲਾਂ ਤਾਂ ਮੈਨੂੰ ਲੱਗਦਾ ਵੀ ਸਰਕਾਰੀ ਸ਼ੋਅ ਹੀ ਲੱਗਦੇ ਸੀ ਜ਼ਿਆਦਾ ਵੀਰੇ।
ਸਰਕਾਰੀ ਸ਼ੋਅ ਲੱਗਦੇ ਜੀ।
ਠੀਕ ਹੈ ਬਾਈ।
ਹਾਂਜੀ।
ਤੇ
ਬਹੁਤ ਟਰਾਫੀਆਂ ਵਗੈਰਾ ਬਹੁਤ ਜ਼ਿਆਦਾ ਮਿਲੀਆਂ ਨੇ ਜੀ।
ਪਈਆਂ ਨੇ।
ਹਾਂਜੀ, ਪਈਆਂ ਨੇ ਸਾਰੀਆਂ।
ਹੂੰ। ਠੀਕ ਹੈ ਬਾਈ।
ਐਕਸੀਡੈਂਟ ਤੋਂ ਬਾਅਦ ਵਾਲਾ ਕੁਝ ਵੀ ਨਹੀਂ, ਉਹ ਲੈ ਕੇ ਨਹੀਂ ਗਏ ਜੀ।
ਅੱਛਾ ਬਾਈ। ਉਦੋਂ ਬਾਅਦ ਤਾਂ ਫਿਰ ਬਹੁਤ ਕੰਮ ਘਟਾਤਾ ਸੀ ਆਪਾਂ ਨੇ ਬਾਈ।
ਹਾਂਜੀ, ਫਿਰ ਤਾਂ ਘਟਾਤਾ ਸੀ।
ਠੀਕ ਆ।
ਹਾਂਜੀ।
ਚਲੋ ਬਾਈ, ਬੈਸਟ ਵਿਸ਼ੇਸ ਨੇ ਤੁਹਾਡੇ ਵਾਸਤੇ ਸਾਡੇ ਸਾਰੇ ਘੋੜਿਆਂ ਨੇ ਭਰਾਵਾਂ ਵੱਲੋਂ। ਤੇ ਇਹ ਕਮਰਾ ਵੀ ਬਾਈ ਬਹੁਤ ਸੋਹਣਾ ਸਜਾਇਆ ਹੋਇਆ, ਹਰ ਇੱਕ ਤਰ੍ਹਾਂ ਦੀ ਕਾਠੀ, ਹਰ ਇੱਕ ਤਰ੍ਹਾਂ ਦਾ ਮਤਲਬ ਵੀ ਜਾਨਵਰਾਂ ਦੇ ਆਪਣੇ ਘੋੜਿਆਂ ਜਿਹੜਾ ਆਪਾਂ ਹਾਰ ਸ਼ਿੰਗਾਰ ਲਾਉਂਦੇ ਹਾਂ, ਸਾਰਾ ਪਿਆ ਬਾਈ।
ਹਾਂਜੀ ਬਈ।
ਇਹ ਸ਼ੁਰੂ ਤੋਂ ਹੀ ਸ਼ੌਂਕ ਰਿਹਾ ਵੀ ਘੋੜੇ ਵੀ ਚੰਗੇ ਰੱਖਣੇ ਤੇ ਚੰਗਾ ਸਾਜੋ ਸਮਾਨ ਰੱਖਣਾ ਘੋੜਿਆਂ ਦਾ ਬਾਈ?
ਹਾਂਜੀ। ਹਾਂ ਬਈ, ਸਾਜੋ ਸਮਾਨ ਦਾ ਵੀ ਸ਼ੌਂਕ ਪੂਰਾ ਰਿਹਾ।
ਠੀਕ ਹੈ ਵੀਰੇ।
ਜਿੱਥੇ ਵੀ ਜਾਈਏ ਕੋਈ ਵਧੀਆ ਚੀਜ਼ ਦਿਖੇ ਤਾਂ ਲੈ ਕੇ ਆਉਂਦੇ ਹਾਂ।
ਹੂੰ ਹੂੰ। ਠੀਕ ਹੈ ਬਾਈ।
ਬਾਹਰੋਂ ਰਾਜਸਥਾਨ 'ਚੋਂ ਬਹੁਤ ਕੁਝ ਲੈ ਕੇ ਆਏ।
ਠੀਕ ਹੈ ਬਾਈ।
ਹਾਂਜੀ।
ਪੁਸ਼ਕਰ ਵਗੈਰਾ ਜਾਂਦੇ ਰਹੇ ਹੋ ਬਾਈ ਘੋੜੇ?
ਹਾਂਜੀ, ਹਾਂ, ਮੈਂ ਜਾਂਦੇ ਸੀ ਪੁਸ਼ਕਰ ਤਾਂ, ਮੇਲੇ ਤੋਂ ਬਿਨਾਂ ਹੀ ਚਲੇ ਜਾਂਦੇ ਸੀਗੇ।
ਅੱਛਾ, ਉੱਥੋਂ ਹੀ ਘੋੜੇ। ਅੱਛਾ, ਘੋੜੀਆਂ ਵਗੈਰਾ ਲੈਣ ਬਾਈ।
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਇੱਕ ਗੱਲ ਮੈਂ ਹੋਰ ਮਿੱਤਰਾਂ ਨੂੰ ਕਹਿਣੀ ਚਾਹੁੰਦਾ ਵੀ 911 ਦਾ ਸਿੱਧੂ ਮੂਸੇਵਾਲੇ ਨੇ ਟ੍ਰੈਂਡ ਚਲਾਇਆ ਨਾ, ਪਰ ਉਦੋਂ ਪਹਿਲਾਂ ਬਾਈ ਸ਼ੌਕੀਨ ਰਿਹਾ 911 ਨੰਬਰ ਦਾ।
ਹਾਂਜੀ।
ਸਭ ਤੋਂ ਪਹਿਲਾਂ ਬਾਈ ਬੁਲਟ ਦਾ ਨੰਬਰ ਸੀ 911 ਆਪਣਾ ਜੀ।
ਬੁਲਟ ਦਾ ਸੀਗਾ ਜੀ, ਫਿਰ ਸਫਾਰੀ ਦਾ ਸੀ, ਫਿਰ ਜ਼ਨੌਨ ਦਾ।
ਹਾਂਜੀ। ਠੀਕ ਆ ਬਾਈ। ਠੀਕ ਆ ਬਾਈ।
ਹਾਂਜੀ।
ਤੇ ਬਾਈ ਕਿਹੜੇ ਸੰਨ ਦੀ ਗੱਲ ਆ ਬਾਈ ਉਹ ਜਦੋਂ ਆਪਾਂ 911 ਨੰਬਰ ਲਿਆ ਬਾਈ?
ਬਈ ਬੁਲਟ ਲਿਆ ਹੋਊਗਾ 8 'ਚ।
2008 ਚ।
ਹਾਂਜੀ।
ਠੀਕ ਆ ਬਾਈ।
ਸਫਾਰੀ ਲਈ ਆ 9 'ਚ।
9 ਚ।
ਹਾਂਜੀ।
ਠੀਕ ਆ। ਉਹ ਉਦੋਂ ਦੇ ਮਤਲਬ ਇਹ 911 ਨਾਲ ਹੀ ਚੱਲਿਆ ਆਇਆ ਨੰਬਰ ਬਾਈ।
ਹਾਂਜੀ।
ਠੀਕ ਆ ਬਾਈ।
ਅਤੇ ਜ਼ਨੌਨ ਲਈ ਹੈ 14 'ਚ।
14 ਚ ਬਾਈ।
ਹਾਂਜੀ।
ਠੀਕ ਆ। ਤੇ ਜਿਹੜਾ ਅੱਜ ਟ੍ਰੈਂਡ ਚੱਲਦਾ, ਸਿੱਧੂ ਮੂਸੇਵਾਲੇ ਨੇ ਵੀ ਚਲਾਇਆ ਟ੍ਰੈਂਡ, ਤੇ ਬਾਈ 911 ਨੰਬਰ ਦਾ ਮਤਲਬ ਸ਼ੁਰੂ ਤੋਂ ਫੈਨ ਸੀ। ਮੈਂ ਟਰੈਕਟਰ ਵੀ ਰੱਖਿਆ ਬਾਈ ਕਿ ਵੈਸੇ ਬਸ?
ਨਹੀਂ ਜੀ, ਟਰੈਕਟਰ ਨਹੀਂ ਰੱਖਿਆ।
ਅੱਛਾ ਬਾਈ।
ਹਾਂਜੀ।
ਮੈਂ ਨੰਬਰ ਦਾ ਹੀ ਸ਼ੌਕ ਰਿਹਾ ਆਪਾਂ ਨੂੰ।
ਨੰਬਰ 'ਤੇ ਸ਼ੌਂਕ ਰਿਹਾ ਬਹੁਤ ਜ਼ਿਆਦਾ, ਇਸ ਲਈ 911 ਲੈਂਦੇ ਸੀਗੇ।
ਠੀਕ ਆ ਬਾਈ।
ਹਾਂਜੀ।
ਲਓ ਵੀ ਮਿੱਤਰੋ, ਮੈਂ ਤੁਹਾਨੂੰ ਬਾਈ ਦਾ ਬਸ਼ੇਰਾ ਦਿਖਾਇਆ ਜਿਹੜਾ ਦੋ ਦੰਦਾ ਜੋਰਾਵਰ, 64 ਪਲੱਸ ਹਾਈਟ ਕਰ ਗਿਆ। ਸਟੱਡ ਸਰਵਿਸ ਓਪਨ ਹੈ ਇਹਦੀ, ਬਾਈ ਨੇ ਜੈਨੂਅਨ ਫੀਸ ਰੱਖੀ ਆ। ਵੀਰ ਦਾ ਨੰਬਰ ਆ ਮੈਂ ਸਕਰੀਨ ਤੇ ਦੇਤਾ। ਜਿਸ ਕਿਸੇ ਭਰਾ ਨੂੰ ਸਟੱਡ ਸਰਵਿਸ ਲੈਣੀ ਹੋਵੇ ਜਾਂ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਘੋੜਿਆਂ ਬਾਰੇ ਤਾਂ ਬਾਈ ਮੌਂਟੀ ਗੱਗੜਪੁਰ ਨੂੰ ਤੁਸੀਂ ਫੋਨ ਲਾ ਲਿਓ। ਤੇ ਪਿੰਡ ਪੈ ਜਾਂਦਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਬਾਈ ਆਪਣਾ। ਸੰਗਰੂਰ ਤੋਂ ਜਦੋਂ ਆਪਾਂ ਮਹਿਲਾਂ ਚੌਂਕ ਨੂੰ ਜਾਂਦੇ ਹਾਂ, ਉਹਦੇ ਉੱਪਰ ਪਿੰਡ ਆ ਜਾਂਦਾ ਜੀ ਆਪਣਾ।
ਹਾਂਜੀ, ਉਹਦੇ ਉੱਪਰ ਪਿੰਡ ਆ ਜਾਂਦਾ ਅਤੇ 8 ਕਿਲੋਮੀਟਰ ਪੈਂਦਾ ਜੀ ਸੰਗਰੂਰ ਤੋਂ।
ਠੀਕ ਹੈ ਬਾਈ। ਸੰਗਰੂਰ ਤੋਂ 8 ਕਿਲੋਮੀਟਰ ਪੈਂਦਾ।
ਹਾਂਜੀ ਹਾਂਜੀ।
ਠੀਕ ਆ ਬਾਈ। ਇਹ ਐਡਰੈਸ ਆ ਬਾਈ ਦਾ। ਬਾਈ ਦਾ ਘੋੜਾ ਕਿਵੇਂ ਲੱਗਿਆ, ਬਾਈ ਦੀ ਗੱਲਬਾਤ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਈ ਜੀ ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ ਜੀ।
ਬਹੁਤ ਬਹੁਤ ਸ਼ੁਕਰੀਆ ਜੀ।